ਸਤਿ ਸ੍ਰੀ ਅਕਾਲ ਦੋਸਤੋ, ਪਿੰਡ ਕੰਦੋਲਾ ਕਲਾਂ ਜਲੰਧਰ ਦੇ ਨਜ਼ਦੀਕ ਕੱਲ ਕੁਸ਼ਤੀ ਛਿੰਝ ਮੇਲਾ ਕਰਾਇਆ ਗਿਆ, ਜਿਸ ਦੇ ਵਿੱਚ ਰਾਜੂ ਰਈਏਵਾਲ ਔਰ ਜੋਂਟੀ ਦਿੱਲੀ ਦਾ ਮੁਕਾਬਲਾ, ਮੁਕਾਬਲਾ ਕਾਹਦਾ ਦੋਸਤੋ, ਮਹਾ ਮੁਕਾਬਲਾ ਹੀ ਕਹਿ ਦਈਏ ਤਾਂ ਵਧੀਆ ਰਹੂਗਾ। ਸੋ ਇਸ ਸਾਲ ਰਾਜੂ ਰਈਏਵਾਲ ਨੇ ਬਹੁਤ ਹੀ ਨਾਮ ਕਮਾਇਆ, ਜਿਵੇਂ ਕਿ ਤਾਲਬ ਫਲਾਹੀ ਔਰ ਛੋਟਾ ਸਦਾਮ ਹੁਸ਼ਿਆਰਪੁਰੀਆ ਔਰ ਇੱਧਰ ਰਾਜੂ ਰਈਏਵਾਲ। ਇਹ ਇਸ ਸਾਲ ਦੀ ਨਵੀਂ ਪਨੀਰੀ ਹੈ। ਇਹਨਾਂ ਨੇ ਬਹੁਤ ਵਧੀਆ ਕੁਸ਼ਤੀਆਂ ਲੜੀਆਂ ਨੇ, ਇੱਕ ਤੋਂ ਇੱਕ ਕਾਂਟਾ ਕੁਸ਼ਤੀਆਂ ਔਰ ਬਹੁਤ ਹੀ ਵਧੀਆ ਕੁਸ਼ਤੀਆਂ ਲੜ ਕੇ ਇਹਨਾਂ ਨੇ ਕੁਸ਼ਤੀਆਂ ਚਿੱਤ ਪੱਟ ਉਹਦਾ ਫੈਸਲਾ ਕੀਤਾ ਹੈ ਕੁਸ਼ਤੀਆਂ ਦਾ ਹਾਰ ਜਿੱਤ ਦਾ, ਔਰ ਉਹਨਾਂ ਕੁਸ਼ਤੀਆਂ ਨੂੰ ਜਿੱਤ ਦੇ ਵਿੱਚ ਜ਼ਿਆਦਾਤਰ ਕਨਵਰਟ ਕੀਤਾ। ਸੋ ਦੋਸਤੋ, ਰਾਜੂ ਰਈਏਵਾਲ ਔਰ ਜੋਂਟੀ ਦਾ ਮੁਕਾਬਲਾ ਵਧੀਆ ਚੱਲਿਆ ਹੈ। ਜੋਂਟੀ ਦਿੱਲੀ ਵਾਲਾ ਰੇਲਵੇ 'ਚ ਨੌਕਰੀ ਕਰਦਾ, ਕਲਰਕ ਦੀ ਕਰਦਾ ਸ਼ਾਇਦ, ਵਧੀਆ ਮੱਲ ਹੈ। ਸੋ ਉਹ ਏਸ਼ੀਆ ਦਾ ਗੋਲਡ ਮੈਡਲਿਸਟ ਵੀ ਹੈ, ਵਧੀਆ ਕੁਸ਼ਤੀ 'ਚ ਨਾਮ ਹੈ ਮੁੰਡੇ ਦਾ। ਇਹ ਜੋੜੀ ਬਹੁਤ ਹੀ ਸ਼ਾਨਦਾਰ ਸੀ। ਜੋਂਟੀ ਨੇ ਵਧੀਆ ਦਾਅ ਪੇਚ ਦਿਖਾਏ, ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਔਰ ਰਾਜੂ ਰਈਏਵਾਲ ਤੇ ਅਟੈਕ ਤੇ ਅਟੈਕ ਕਰੇ, ਉਹਨੇ ਵੱਧ ਤੋਂ ਵੱਧ ਅਟੈਕ ਕਰੇ। ਔਰ ਰਾਜੂ ਰਈਏਵਾਲ ਵਾਲੇ ਦਾ ਹੈਰਾਨੀ ਮੈਨੂੰ ਹੁੰਦੀ ਹੈ ਕਿ ਉਹ ਜਿਹੜੇ ਵੀ ਦੰਗਲ 'ਚ ਜਾਂਦਾ, ਜਿੱਥੇ ਵੀ ਜਾਂਦਾ ਹੈ, ਉਹ ਬਰਾਬਰ ਦੀਆਂ ਕੁਸ਼ਤੀਆਂ ਦੇ ਵਿੱਚ ਕਦੀ ਵੀ ਉਹ ਹਾਰਦਾ ਨਹੀਂ ਮੈਂ ਦੇਖਿਆ, ਉਹ ਹਮੇਸ਼ਾ ਕੁਸ਼ਤੀ ਜਿੱਤਦਾ। ਔਰ ਰਾਜੂ ਰਈਏਵਾਲਾ ਇਸ ਸਮੇਂ ਪੰਜਾਬ ਦੇ ਦੰਗਲਾਂ ਦੇ ਵਿੱਚ ਛਾਇਆ ਹੋਇਆ। ਇਹ ਸੀਜ਼ਨ ਉਹਦਾ ਬਹੁਤ ਵਧੀਆ ਗਿਆ ਹੈ ਔਰ ਅਗਲਾ ਸੀਜ਼ਨ ਜਦੋਂ ਆਊਗਾ, ਵਾਹਿਗੁਰੂ ਮਿਹਰ ਕਰੂਗਾ, ਉਹਦਾ ਝੰਡੀ ਦੀਆਂ ਕੁਸ਼ਤੀਆਂ, ਨੰਬਰ ਇੱਕ ਦੀਆਂ ਕੁਸ਼ਤੀਆਂ, ਵੱਡੇ ਵੱਡੇ ਮੱਲਾਂ ਨੂੰ ਵੀ ਹੱਥ ਪਾਊਗਾ। ਸੋ ਇਹ ਵੀ ਕੁਸ਼ਤੀ ਝੰਡੀ ਦੀ ਸੀ, ਹੁਣ ਵੀ ਉਹ ਦੂਜੇ ਨੰਬਰ ਦੇ ਖਿਡਾਰੀਆਂ ਵਿੱਚੋਂ ਹੈ ਕਿ ਮੰਨ ਲਓ ਜਿੱਥੇ ਕਿ ਵੱਡੇ ਖਿਡਾਰੀ ਨਹੀਂ ਜਾਂਦੇ, jassa patti, pritpal ajnala, sikander shaikh, mirza irani ਜਾਂ ਹੋਰ ਕੋਈ ਮੱਲ ਵੱਡਾ ਨਹੀਂ ਉਹਨਾਂ ਨੂੰ ਕਮੇਟੀ ਨੂੰ ਮਿਲਦਾ, ਅਤੇ ਉਹਨਾਂ ਕਮੇਟੀਆਂ ਦੇ ਵਿੱਚ ਫਿਰ ਇਹਨਾਂ ਨੂੰ ਜੇ ਉਸ ਇਨ ਬੁਕਿੰਗ ਹੋ ਜੇ, ਸੱਦਾ ਆ ਜੇ, ਤਾਂ ਇਹ ਝੰਡੀ ਦੀ ਕੁਸ਼ਤੀ ਲੜਦੇ ਨੇ। ਸੋ ਇਹ ਦੋ ਨੰਬਰ ਦੀ ਕੁਸ਼ਤੀ ਉੱਥੇ ਲੜਦੇ ਨੇ ਜਿੱਥੇ ਵੱਡੇ ਮੱਲ ਆਏ ਹੁੰਦੇ ਨੇ, ਅਤੇ ਜਿੱਥੇ ਵੱਡੇ ਮੱਲ ਬੁੱਕ ਹੁੰਦੇ ਨੇ, ਨਹੀਂ ਮਿਲਦੇ ਛਿੰਝ ਕਮੇਟੀ ਨੂੰ, ਉੱਥੇ ਇਹੀ ਝੰਡੀ ਦੀ ਕੁਸ਼ਤੀ ਲੜਦੇ ਨੇ। ਸੋ ਮੱਲ ਵੀ ਬਹੁਤ ਤਕੜੇ ਨੇ, ਵਧੀਆ ਮੱਲ ਹੈ ਰਾਜੂ ਰਈਏ ਵਾਲਾ, ਬਹੁਤ ਕਮਾਲ ਦਾ ਬਦਨ, ਗਠੀਲਾ ਬਦਨ ਔਰ ਜਿੰਮ ਕਰ ਕਰਕੇ ਵਧੀਆ ਡੌਲੇ ਸ਼ੌਲੇ ਔਰ ਛਾਤੀ ਚੌੜੀ ਔਰ ਪੱਟ ਮੋਟੇ ਔਰ ਮਿਹਨਤ ਲਾਈ ਹੋਈ ਹੈ ਮੁੰਡੇ ਨੇ, ਔਰ ਬਾਕੀ ਜਾਨਦਾਰ ਸਰੀਰ ਹੈ ਇਹ। ਔਰ ਜੌਂਟੀ ਵੀ ਵਧੀਆ, ਜੌਂਟੀ ਨੇ ਵੀ ਇੱਥੇ ਪੰਜਾਬ ਦੇ ਵਿੱਚ ਕਈ ਕੁਸ਼ਤੀਆਂ ਲੜੀਆਂ ਨੇ ਇਸ ਸੀਜ਼ਨ ਦੇ ਵਿੱਚ, ਤੋ ਇਹ ਠੀਕ ਲੜਦਾ ਕੁਸ਼ਤੀ। ਬਾਕੀ ਏਰੀਏ ਏਰੀਏ ਦਾ ਥੋੜ੍ਹਾ ਜਿਹਾ ਫਰਕ ਹੋ ਜਾਂਦਾ, ਆਪਣੇ ਦਰਸ਼ਕਾਂ ਦਾ ਵੀ ਪ੍ਰਭਾਵ ਹੋ ਜਾਂਦਾ। ਜਿੱਥੇ ਆਪਣੇ ਏਰੀਏ ਦੇ ਲੋਕ ਹੁੰਦੇ ਨੇ ਉੱਥੇ ਹੌਸਲਾ ਥੋੜ੍ਹਾ ਜਿਹਾ ਵਧਿਆ ਹੁੰਦਾ ਮੱਲ ਦਾ, ਉੱਥੇ ਮੱਲ ਵਾਕਈ ਨਹੀਂ ਢਹਿੰਦਾ ਹੈਗਾ, ਇਹ ਵੀ ਗੱਲ ਹੁੰਦੀ। ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਮੱਲਾਂ ਨੂੰ ਢਾਣਾ, ਇੰਨੇ ਫਾਇ ਇੰਨੇ ਲੋਕਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਜਿੱਥੇ ਚੀਕਾਂ ਲਲਕਾਰੇ ਪੈਂਦੇ ਹੋਣ, ਕਿਤੇ ਨਾ ਕਿਤੇ ਮਾੜਾ ਮੋਟਾ ਦਬਾਅ ਆ ਜਾਂਦਾ। ਔਰ ਇਹ ਖੇਡ ਜਿਹੜਾ ਇਹ ਦਬਾਅ ਵਿੱਚ ਆਉਣ ਵਾਲਾ ਨਹੀਂ ਹੈਗਾ, ਇਹਦੇ ਵਿੱਚ ਮਾੜਾ ਜਿਹਾ ਦਬਾਅ ਆਇਆ ਨਹੀਂ ਔਰ ਦੂਜਾ ਮੱਲ ਹਾਵੀ ਹੋ ਜਾਂਦਾ ਹੈ, ਕਿਉਂਕਿ ਇੱਕ ਹੀ ਸਕਿੰਟ ਲੱਗਦਾ ਦਾਅ ਮਾਰਨ 'ਤੇ ਔਰ ਬੰਦੇ ਦੇ ਚਿੱਤ ਪੱਟ ਹੋ ਜਾਂਦਾ ਔਰ ਫੈਸਲਾ ਹੋ ਜਾਂਦਾ ਕੁਸ਼ਤੀ ਦਾ। ਸੋ ਦੋਸਤੋ, ਰਾਜੂ ਰਈਏਵਾਲਾ ਔਰ ਜੌਂਟੀ ਦੇ ਵਿਚਕਾਰ ਪਿੰਡ ਕੰਦੋਲ ਕਲਾਂ, ਕੰਦੋਲਾ ਕਲਾਂ ਜਿਹੜੀ ਇਹ ਕੁਸ਼ਤੀ ਹੋਈ, ਬੜੀ ਕਾਂਟੇ ਦੀ ਕੁਸ਼ਤੀ ਸੀ ਔਰ ਦਰਸ਼ਕਾਂ ਨੇ ਬਹੁਤ ਆਨੰਦ ਲਿਆ। ਕਮੇਟੀ ਨੇ ਵਧੀਆ ਇੰਤਜ਼ਾਮ, ਸਾਰੇ ਲਾਈਟ ਵਾਈਟ ਤੋਂ ਲੈ ਕੇ ਠੀਕ ਪ੍ਰਬੰਧ ਸੀਗਾ। ਕੁਸ਼ਤੀ ਦੇਰ ਰਾਤ ਤੱਕ ਸੱਤ ਸਾਢੇ ਸੱਤ ਵਜੇ ਤੱਕ ਚੱਲੀ। ਦੰਗਲ ਦੇ ਵਿੱਚ ਬਹੁਤ ਦੂਰੋਂ ਦੂਰੋਂ ਮੱਲ ਆਏ ਹੋਏ ਸੀਗੇ, ਵਧੀਆ ਕੁਸ਼ਤੀਆਂ ਕਰਾਈਆਂ ਗਈਆਂ। ਸੋ ਇਹ ਕੁਸ਼ਤੀ ਕਾਫੀ ਲੇਟ ਹੋਈ। ਸੋ ਇਹਦਾ ਰਿਜ਼ਲਟ ਨਿਕਲ ਗਿਆ। ਇਹਦਾ ਰਿਜ਼ਲਟ ਕਾਫੀ ਪੰਦਰਾਂ ਸੋਲਾਂ ਮਿੰਟ ਕੁਸ਼ਤੀ ਹੋ ਕੇ ਨਿਕਲਿਆ, ਐਡੀ ਆਸਾਨੀ ਨਾਲ ਨਹੀਂ ਨਿਕਲਿਆ। ਸੋ ਬਾਜੀ ਮਾਰ ਗਿਆ ਰਾਜੂ ਰਈਏਵਾਲਾ। ਰਾਜੀ ਰਾਜੂ ਰਈਏਵਾਲਾ ਬਾਰੇ ਤੁਹਾਡਾ ਕੀ ਖਿਆਲ ਹੈ, ਕਿੱਦਾਂ ਦਾ ਮੱਲ ਤੁਹਾਨੂੰ ਕਿਵੇਂ ਲੱਗਦਾ, ਉਹਦਾ ਤੁਸੀਂ ਆਪਣਾ ਇੱਕ ਰਿਵਿਊ ਔਰ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਪਾਇਓ। ਔਰ ਦੋਸਤੋ ਦੱਸਿਓ ਕਿ ਵਿਊ ਰਿਵਿਊ ਜਿਹੜੇ ਆਪਣੀ ਵੀਡੀਓ ਜਾ ਰਹੀਆਂ ਨੇ ਕਿਹੜੇ ਮੱਲ 'ਤੇ ਕਰੀ ਜਾਣੀ ਹੈ, ਔਰ ਜੇ ਤੁਹਾਡੀ ਕੋਈ ਪਸੰਦੀਦਾ ਮੱਲ ਹੈਗਾ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ ਤੇ ਉਹਦੇ 'ਤੇ ਸਪੈਸ਼ਲ ਜੇ ਕੋਈ ਰਿਵਿਊ ਦੇਣਾ ਹੈ ਤੇ ਆਪਾਂ ਕਰ ਦਾਂਗੇ। ਸੋ ਦੋਸਤੋ ਇੱਥੇ ਵੀਡੀਓ ਕਰਦੇ ਹਾਂ ਸਮਾਪਤ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਸ਼ੇਰਾਂ ਦਾ ਮਿੱਤਰਾ, ਇਲਾਕਾ ਸ਼ੇਰਾਂ ਦਾ, ਬੱਬਰ ਸ਼ੇਰਾਂ ਦਾ ਇਲਾਕਾ ਹੈ।
ਸ਼ੇਰਾਂ ਦਾ ਬੱਬਰ ਸ਼ੇਰਾਂ ਦੀ ਲੜਾਈ। ਬਲਬੀਰ ਸਿੰਘ ਜੀ ਕੌਲਤਾਰ ਸਾਹਿਬ, ਬਹੁਤ ਬਹੁਤ ਧੰਨਵਾਦ। ਉੱਥੇ ਧੰਨਵਾਦ ਹੈ ਜੀ ਸਾਡੇ ਬਹੁਤ ਹੀ ਪਿਆਰੇ ਮਿੱਤਰ ਵਿਕਰਮ, ਜਿਹੜੇ ਸਾਡੇ ਵੀਰ ਹੈ ਇਸੇ ਨਗਰ ਤੋਂ। ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕੱਲ ਹੋਈਆਂ ਜਲੰਧਰ, ਉੱਥੋਂ ਇਹਨਾਂ ਦੀ ਟੀਮ ਵਾਲੀਬਾਲ ਦੇ ਵਿੱਚ ਓਪਨ ਆਲ ਓਪਨ ਮੁਕਾਬਲੇ ਵਿੱਚ ਜੇਤੂ ਰਹੀ ਹੈ। ਸੋ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਉਧਰ ਸਰਜੀਤ ਵੀ ਬੈਠਾ, ਖੁਸ਼ਪਾਲ ਬਾਈ ਵੀ ਬੈਠੇ ਆ, ਸਾਰੇ ਟੀਮ ਦੇ ਮੈਂਬਰ ਨੇ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ ਜੀ।
ਲਓ ਜੀ, ਗਰਮੀ ਵੀ ਥੋੜੀ ਜੀ ਜ਼ਿਆਦਾ ਹੈ, ਪਰ ਮੁਕਾਬਲਾ ਵੀ ਕਹਿੰਦੇ ਆਹ ਕੁੰਡੀਆਂ ਦੇ ਸਿੰਗ ਫਸਣ ਵਾਲੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ, ਕਿ ਪੱਟਾਂ ਨਾਲ ਪੱਟ ਨੇ ਖੈਂਦੇ।
ਸਿਰੇ ਦਾ।
ਆਹ ਦੇਖੋ ਡੌਲਿਆਂ ਨੂੰ ਕਿਹੜੇ ਹੱਥ ਨੇ ਪੈਂਦੇ। ਇਹ ਕਿਹੜੇ ਪਿੰਡ ਦੇ ਪਹਿਲਵਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਅੱਜ ਵਿੱਚ ਖਾੜੇ ਦੇ ਬੁੱਕਦੇ ਆ। ਆਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਆ ਕੌਣ ਆ? ਆ ਕਹਿੰਦੇ ਜੌਂਟੀ ਆ ਪਹਿਲਵਾਨ, ਆ ਰੇਲਵੇ ਦੇ ਵਿੱਚ ਟੀਟੀ ਹੈ। ਹੇਠਲੇ ਪਾਸੇ ਆ ਰਾਜੂ ਰਈਏਵਾਲ, ਇਹ ਵੀ ਚੋਟੀ ਦਾ ਪਹਿਲਵਾਨ ਹੈ। ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ, ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਮਰਦ ਮੈਦਾਨੋਂ, ਆ ਡਰ ਕੇ ਨਹੀਂ ਭੱਜਦੇ।
ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖੇ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਉਹਦੇ ਸਾਡੇ ਬਿੱਲਾ ਬਰਾੜ ਜੀ ਵੀ ਕਲਾਂ ਵਾਲਿਆਂ ਨੇ ਅੱਜ ਸਿਰੇ ਦੀ ਕੁਸ਼ਤੀ ਲੜਾਈ ਦਿਖਾਈ ਜਾ ਰਹੀ ਹੈ। ਆ ਚੜ੍ਹਦੀ ਬਰੇਸ ਵਾਲੇ ਪਹਿਲਵਾਨ, ਦੁੱਧ ਮੱਖਣਾ ਨਾਲ ਪਾਲੀ ਹੋਈ ਜਵਾਨੀ ਹੈ, ਗੱਜ ਚੌੜੀਆਂ ਛਾਤੀਆਂ, ਆ ਬੱਲੇ ਬੱਲੇ ਕਰਾਉਂਦਾ। ਇਹ ਕੌਣ ਹੈ? ਇਹ ਜੌਂਟੀ ਆ ਕਹਿੰਦੇ ਇਸ ਸਮੇਂ ਦਿੱਲੀ ਵਾਲਾ, ਅਖਾੜਾ ਧੁਲੇਤਾ, ਕਹਿੰਦੇ ਏਸ਼ੀਆ ਦਾ ਗੋਲਡ ਮੈਡਲਿਸਟ ਹੈ। ਅੱਸੀ ਕਿਲੋ ਭਾਰ ਦੇ ਵਿੱਚ ਆ ਸਿਰੇ ਦੀ ਕੁਸ਼ਤੀ ਲੜ ਕੇ ਬੱਲੇ ਬੱਲੇ ਕਰਾਈ ਹੈ। ਪਰ ਦੂਜੇ ਪਾਸੇ ਆ ਰਾਜੂ ਰਈਏਵਾਲ ਵੀ ਕਹਿੰਦੇ ਆ ਸਿਰੇ ਦਾ ਪਹਿਲਵਾਨ ਹੈ। ਮਾਰੋ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਫੁਰਤੀ ਦੀ ਖੇਡ ਹੈ, ਚੁਸਤੀ ਦੀ ਖੇਡ ਹੈ ਕਿ ਖੇਡ ਕਬੱਡੀ ਫੁਰਤੀ ਦਾ ਕੰਮ ਭੇਂਡਾ ਝੋਟੇ ਦਾ, ਜੀ ਜਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦੀ ਖੇਡ ਖੇਡ ਨਹੀਂ ਬਿਮਾਰਾਂ ਦਾ। ਆ ਮੇਲੀ ਬਣ ਕੇ
ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ। ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਬਣ ਕੇ ਵੇਖ ਮੇਲਾ ਯਾਰਾਂ ਦਾ। ਐਨ ਲਾਲ ਰੰਗ ਹੋਏ ਪਏ ਨੇ ਇਹਨਾਂ ਨੌਜਵਾਨਾਂ ਦੇ ਕਿ ਰੰਗ ਲਾਲ ਨੇ ਸੁਰਖ ਜ਼ਬਾਨਾਂ ਦੇ, ਮੱਲ ਰੁਸਤਮ ਤੇ ਪਹਿਲਵਾਨਾਂ ਦੇ। ਕਰ ਵਰਜਿਸ਼ ਦੇਹਾਂ ਰੱਖੀਆਂ ਨੇ ਤੇ ਹਿਰਨਾਂ ਵਰਗੀਆਂ ਅੱਖੀਆਂ ਨੇ, ਕਦ ਸਰੂਆਂ ਵਾਂਗ ਜਵਾਨਾਂ ਦੇ। ਅੱਜ ਭੇੜ ਹੋਣੇ ਕੰਦੋਲਾ ਪਿੰਡ ਵਿੱਚ ਸਾਨ੍ਹਾਂ ਦੇ।
ਹੰਨਾ ਦੇ। ਅੱਜ ਤਾਂ ਸ਼ੇਰਾਂ ਦੀ ਲੜਾਈ ਸ਼ੇਰਾਂ ਨਾਲ ਹੈ। ਆਹ ਕੰਦੋਲੇ ਕਲਾਂ ਵਾਲਿਆਂ ਨੇ ਸਿਰਾ ਹੀ ਕਰਾਤਾ। ਅੱਜ ਮੱਲ ਚੋਟੀ ਦੇ ਬੁਲਾਏ ਹੈ, ਕੁਸ਼ਤੀ ਵੀ ਸਿਰੇ ਦੀ ਹੈ ਤੇ ਸਿਰੇ ਦੇ ਰੈਫਰੀ ਸਾਹਿਬ ਹੈ ਸਾਡੇ ਲੰਬਰ ਸ਼ਾਹ ਕੋਟੀ ਵੀ ਅੱਜ ਬੱਲੇ ਬੱਲੇ ਕਰਾ ਰਿਹਾ ਕਿ ਵੱਡੀਆਂ ਝੰਡੀ ਤੱਕ ਫੈਸਲੇ ਆਰ ਪਾਰ ਦੇ ਹੈ। ਪੰਜਾਬ ਦਾ ਪਹਿਲਾ ਛਿੰਝ ਮੇਲਾ ਜਿੱਥੇ ਕੋਈ ਕੁਸ਼ਤੀ ਵੱਡੀ ਬਰਾਬਰ ਨਹੀਂ ਛਡਾਈ ਗਈ, ਹਰ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਕਰਾਏ ਹੈ। ਹਾਰਾਂ ਜਿੱਤਾਂ ਦੀ ਗੱਲ ਨਹੀਂ, ਹੌਸਲੇ ਦੀ ਖੇਡ ਹੈ ਪਹਿਲਵਾਨੀ। ਆ ਫੜਿਆ ਹੋਇਆ ਗੁੱਟ ਹੈ ਕਿ ਗੁੱਟ ਹਰ ਕੋਈ ਫੜਨਾ ਜਾਣਦਾ ਏ, ਬਿਨਾਂ ਤਕਨੀਕ ਨਹੀਂ ਜੱਫੇ ਲਾਏ ਜਾਂਦੇ। ਕੁਸ਼ਤੀ ਜਿੱਤਣੀ ਤਾਂ ਹਿੱਕ ਵਿੱਚ ਜ਼ੋਰ ਚਾਹੀਦਾ, ਬਾਜ ਐਵੇਂ ਨਹੀਂ ਡੌਲਿਆਂ ਤੇ ਬਹਾਏ ਜਾਂਦੇ। ਭੱਜਲਾਂ ਵਾਲਿਆ ਗੱਲ ਜ਼ੋਰ ਦੀ ਤਾਂ ਹੁੰਦੀ ਜਦੋਂ ਜੱਫੇ ਬਗਾਨਿਆਂ ਨਾਲ ਲਾਏ ਜਾਂਦੇ। ਅੱਜ ਵਾਕਿਆ ਜ਼ੋਰ ਦੀ ਗੱਲ ਆ, ਅੱਜ ਹੋਸ਼ ਦੀ ਗੱਲ ਹੈ, ਅੱਜ ਟਕਨੀਕ ਦੀ ਗੱਲ ਹੈ, ਅੱਜ ਫੁਰਤੀ ਦੀ ਗੱਲ ਹੈ।
ਬੱਲੇ ਬੱਲੇ ਬੱਲੇ,
ਆ ਲਓ ਆ ਰਾਜੂ ਰਈਏਵਾਲ ਹੈ, ਆ ਪਹਿਲਵਾਨ।
ਵਾਹ ਬਾਈ ਵਾਹ, ਰਾਜੂ ਰਾਜ।